ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਇਸ ਚੈਨਲ ਤੇ ਆਪ ਜੀ ਨੂੰ ਗੁਰਬਾਣੀ ਪਾਠ, ਗੁਰਮਤਿ ਮਰਿਆਦਾ ਬਾਰੇ ਬਹੁਤ ਜਾਣਕਾਰੀ ਦੀ ਵੀਡੀਓ ਮਿਲਦੀਆਂ ਹੀ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਜੋਤ ਬਾਰੇ ਕਿ ਜੋਤ ਜਗਾਉਣ ਦਾ ਕੀ ਮਹੱਤਵ ਹੈ, ਜੋਤ ਕਿਵੇਂ ਜਗਾਉਣੀ ਚਾਹੀਦੀ ਹੈ, ਇਸ ਬਾਰੇ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਕੋਈ ਵੀ ਆਪ ਜੀ ਦਾ ਸਵਾਲ ਹੈ, ਆਪ ਜੀ ਕਮੈਂਟ ਬਾਕਸ ਵਿੱਚ ਆਪਣਾ ਸਵਾਲ ਕਰ ਸਕਦੇ ਹੋ। ਗੁਰਪਿਆਰਿਓ, ਜੋਤ ਬਾਰੇ ਬਹੁਤੇ ਵੀਰਾਂ ਦੇ ਆਪਣੇ ਆਪਣੇ ਮਤ ਨੇ, ਆਪਣੀ ਆਪਣੀ ਸਭ ਦੀ ਸੋਚ ਹੈ। ਸੋ ਜੋ ਮੈਂ ਆਪ ਜੀ ਦੇ ਨਾਲ ਅੱਜ ਸ਼ੇਅਰ ਕਰਨ ਲੱਗਾ ਹਾਂ ਕਿ ਜੋਤ ਦਾ ਕੀ ਮਹੱਤਵ ਹੈ, ਇਸ ਵੀਡੀਓ ਨੂੰ ਆਪ ਜੀ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ ਕਿ ਆਪ ਜੀ ਨੂੰ ਪੂਰੀ ਜਾਣਕਾਰੀ ਤੇ ਸਹੀ ਜਾਣਕਾਰੀ ਆਪ ਜੀ ਨੂੰ ਪ੍ਰਾਪਤ ਹੋਵੇ। ਗੁਰਪਿਆਰਿਓ, ਜੋਤ ਬਾਰੇ ਸਭ ਤੋਂ ਪਹਿਲੇ ਅਸੀਂ ਗੱਲ ਕਰਦੇ ਹਾਂ। ਵਿਗਿਆਨਿਕ ਤੌਰ ਤੇ ਕਿਹਾ ਜਾਂਦਾ ਹੈ, ਇਹ ਮੰਨਿਆ ਜਾਂਦਾ ਹੈ ਕਿ ਜਿਸ ਘਰ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ ਜਾਂ ਸਰ੍ਹੋਂ ਦੇ ਤੇਲ ਦੀ ਜੋਤ ਜਗਾਈ ਜਾਂਦੀ ਹੈ, ਉਸ ਘਰ ਦਾ ਵਾਤਾਵਰਣ ਬਹੁਤ ਸ਼ੁੱਧ ਹੁੰਦਾ ਹੈ। ਜੋਤ ਜਗਾਉਣ ਦੇ ਨਾਲ ਘਰ ਵਿੱਚ ਸੁਗੰਧਿਤ ਮਾਹੌਲ ਬਣਦਾ ਹੈ ਤੇ ਜੋ ਵਾਤਾਵਰਣ ਹੈ ਘਰ ਦਾ, ਉਹ ਵੀ ਸ਼ੁੱਧ ਹੁੰਦਾ ਹੈ, ਸਾਫ਼ ਹੁੰਦਾ ਹੈ, ਨਿਰਮਲ ਹੋ ਜਾਂਦਾ ਹੈ। ਸੋ ਗੁਰ ਪਿਆਰਿਓ, ਇਸ ਕਰਕੇ ਵੀ ਜੋਤ ਜਗਾਉਣ ਦਾ ਲਾਭ ਹੈ। ਜੋਤ ਅਸੀਂ ਕਈ ਵਾਰ ਵੇਖਦੇ ਹਾਂ, ਕੋਈ ਪਾਠ ਕਰਦੇ ਹਾਂ, ਉਸ ਟਾਈਮ ਵੀ ਅਸੀਂ ਜੋਤ ਜਗਾਉਂਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਚੁਪਹਿਰਾ ਸਾਹਿਬ ਜੀ ਦਾ ਜੋ ਪਾਠ ਕੀਤਾ ਜਾਂਦਾ ਹੈ, ਜੋ ਗੁਰਦੁਆਰਾ baba deepsingh ji ਦੇ ਗੁਰਦੁਆਰਾ ਸਾਹਿਬ ਵਿਖੇ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਉੱਥੇ ਵੀ ਜੋਤ ਜਗਾਈ ਜਾਂਦੀ ਹੈ ਤੇ ਅਸੀਂ ਆਪਣੇ ਘਰ ਵੀ ਜੋਤ ਜਗਾਉਂਦੇ ਹਾਂ। ਜਿਸ ਤਰ੍ਹਾਂ ਆਪ ਜੀ ਵੇਖ ਰਹੇ ਹੋ, ਇਸ ਤਰ੍ਹਾਂ ਆਪ ਜੀ ਨੇ ਇੱਕ ਜੋਤ ਜਗਾਉਣੀ ਹੈ ਦੇਸੀ ਘਿਓ ਦੀ। ਗੁਰਪਿਆਰਿਓ, ਸਭ ਤੋਂ ਪਹਿਲੀ ਗੱਲ ਤੇ ਇਹ ਹੈ, ਪ੍ਰਥਮ ਜੋਤ ਜੋ ਹੈ ਉਹ ਹੈ ਗੁਰਬਾਣੀ। ਗੁਰਬਾਣੀ ਇਸ ਜਗ ਮੈਂ ਚਾਨਣ। ਗੁਰਬਾਣੀ ਨੇ ਹੀ ਸਾਰੇ ਸੰਸਾਰ ਵਿੱਚ ਚਾਨਣ ਕੀਤਾ ਹੈ। ਗੁਰਬਾਣੀ ਦੇ ਚਾਨਣ ਵਿੱਚ ਅਸੀਂ ਹਨੇਰੇ ਤੋਂ, ਵਿਕਾਰਾਂ ਤੋਂ ਦੂਰ ਰਹਿੰਦੇ ਹਾਂ। ਸਾਡੇ ਜੀਵਨ ਵਿੱਚ ਜੇ ਗੁਰਬਾਣੀ ਦਾ ਪ੍ਰਕਾਸ਼ ਹੈ, ਗੁਰਬਾਣੀ ਦਾ ਦੀਵਾ, ਗੁਰਬਾਣੀ ਦੀ ਜੋਤ ਸਾਡੇ ਜੀਵਨ ਵਿੱਚ ਜੇ ਹੈ, ਤਾਂ ਅਸੀਂ ਵਿਕਾਰਾਂ ਤੋਂ ਬੜੇ ਦੂਰ ਰਹਿੰਦੇ ਹਾਂ। ਵਿਕਾਰ ਸਾਡੇ ਤੇ ਜਲਦੀ ਹੀ ਪ੍ਰਭਾਵ ਨਹੀਂ ਪਾ ਸਕਦੇ।
ਸਭ ਤੋਂ ਉੱਤਮ ਜੋ ਜੋਤ ਹੈ, ਉਹ ਹੈ ਗੁਰਬਾਣੀ ਦੀ ਜੋਤ। ਗੁਰਬਾਣੀ ਇਸ ਜਗ ਮੈਂ ਚਾਨਣ। ਗੁਰਪਿਆਰਿਓ, ਜੋਤ ਜੋ ਹੈ ਉਹ ਰਹਿੰਦੇ ਵਸਦੇ ਘਰਾਂ ਦਾ ਇੱਕ ਪ੍ਰਤੀਕ ਹੈ ਕਿ ਇਸ ਘਰ ਵਿੱਚ ਕੋਈ ਰਹਿੰਦਾ ਹੈ, ਵਸਦਾ ਹੈ। ਇਸ ਕਰਕੇ ਜੋਤ ਇਸ ਗੱਲ ਦਾ ਵੀ ਪ੍ਰਤੀਕ ਹੈ। ਜੋਤ ਵਿਕਾਰਾਂ ਨੂੰ ਦੂਰ ਕਰਨ ਵਾਲੀ ਇੱਕ ਸ਼ਕਤੀ ਮੰਨਿਆ ਜਾਂਦਾ ਹੈ। ਤੇ ਦੇਖੋ, ਹਰ ਕੋਈ ਵਿਅਕਤੀ ਆਪਣੇ ਜੀਵਨ ਵਿੱਚ ਪ੍ਰਕਾਸ਼ ਹੀ ਚਾਹੁੰਦਾ ਹੈ, ਹਨੇਰਾ ਨਹੀਂ ਚਾਹੁੰਦਾ। ਇਸ ਕਰਕੇ ਵੀ ਜੋਤ ਇੱਕ ਬਹੁਤ ਉੱਤਮ ਤਰੀਕਾ ਮੰਨਿਆ ਜਾਂਦਾ ਹੈ। ਜੋਤ ਦੇ ਨਾਲ ਅਸੀਂ ਪੁਰਾਤਨ ਸਮੇਂ ਤੋਂ ਜੁੜੇ ਹੋਏ ਹਾਂ। ਜੋਤ ਜਗਾ ਕੇ ਜਦੋਂ ਅਸੀਂ ਪਾਠ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਕੋਈ ਵੀ ਕਾਰਜ ਕਰਦੇ ਹਾਂ, ਤਾਂ ਸਾਡੇ ਮਨ ਦੀ ਭਾਵਨਾ ਦੇ ਵਿੱਚ ਬਹੁਤ ਪਿਆਰ ਹੁੰਦਾ ਹੈ, ਬਹੁਤ ਸਾਡੇ ਵਿਸ਼ਵਾਸ ਵਿੱਚ ਵਾਧਾ ਹੁੰਦਾ ਹੈ ਜਦੋਂ ਅਸੀਂ ਜੋਤ ਜਗਾ ਕੇ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ। ਤੇ ਗੱਲ ਕਰਦੇ ਹਾਂ ਅੱਜ ਕੱਲ੍ਹ ਜੋ ਚੁਪਹਿਰਾ ਸਾਹਿਬ ਜੀ ਦੇ ਲਈ ਜੋਤ ਜਗਾਈ ਜਾਂਦੀ ਹੈ। ਗੁਰਪਿਆਰਿਓ, ਜੇ ਆਪ ਜੀ ਚੁਪਹਿਰਾ ਸਾਹਿਬ ਜੀ ਦਾ ਪਾਠ ਆਪਣੇ ਘਰ ਕਰ ਰਹੇ ਹੋ ਤਾਂ ਆਪ ਜੀ ਇਸ ਤਰ੍ਹਾਂ ਜੋਤ ਆਪ ਜੀ ਨੇ ਜਗਾ ਲੈਣੀ ਹੈ। ਇੱਕ ਵਾਰ ਜੋਤ ਜਗਾ ਕੇ ਆਪ ਜੀ ਨੇ ਪਾਠ ਕਰਨ ਲਈ ਬਹਿ ਜਾਣਾ ਹੈ। ਬਾਅਦ ਵਿੱਚ ਜੋਤ ਵਧ ਵੀ ਜਾਵੇ ਤਾਂ ਕੋਈ ਗੱਲ ਨਹੀਂ। ਅਸੀਂ ਗੁਰਬਾਣੀ ਪੜ੍ਹ ਕੇ ਗੁਰਬਾਣੀ ਰੂਪੀ ਜੋਤ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਹੈ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਹੈ। ਅਸਲ ਜੋਤ ਇਹੀ ਹੈ। ਤੇ ਚੁਪਹਿਰਾ ਸਾਹਿਬ ਵਿੱਚ ਜੇ ਆਪ ਜੀ ਜੋਤ ਜਗਾ ਕੇ ਬੈਠਦੇ ਹੋ ਤਾਂ ਬਹੁਤ ਚੰਗਾ ਹੈ, ਤੇ ਜੋਤ ਆਪ ਜੀ ਨਹੀਂ ਵੀ ਜਗਾਉਂਦੇ ਤਾਂ ਵੀ ਕੋਈ ਵਹਿਮ, ਕੋਈ ਭੁਲੇਖਾ ਅਸੀਂ ਨਹੀਂ ਕਰਨਾ ਹੈ। ਅਸੀਂ ਗੁਰਬਾਣੀ ਅਨੁਸਾਰ ਆਪਣਾ ਜੀਵਨ ਢਾਲਣਾ ਹੈ, ਗੁਰਬਾਣੀ ਰੂਪੀ ਜੋਤ ਨੂੰ ਆਪਣੇ ਜੀਵਨ ਵਿੱਚ ਜਗਾਉਣਾ ਹੈ। ਇਹ ਨਾ ਹੋਵੇ ਕਿ ਬਾਹਰ ਤੇ ਅਸੀਂ ਜੋਤਾਂ ਜਗਾਉਂਦੇ ਰਹੀਏ ਤੇ ਸਾਡੇ ਜੀਵਨ ਵਿੱਚ, ਸਾਡੇ ਅੰਦਰ ਹਨੇਰਾ ਹੀ ਹੋਵੇ, ਉਸ ਦਾ ਵੀ ਫਿਰ ਕੋਈ ਲਾਭ ਨਹੀਂ। ਇਸ ਕਰਕੇ ਜੇ ਅਸੀਂ ਇਹ ਜੋਤ ਜਗਾਉਂਦੇ ਹਾਂ ਤੇ ਅਸੀਂ ਗੁਰਬਾਣੀ ਦੀ ਜੋ ਸਿੱਖਿਆ ਹੈ, ਗੁਰੂ ਸਾਹਿਬ ਜੀ ਦੀ ਸਿੱਖਿਆ ਹੈ, ਗੁਰੂ ਸਾਹਿਬ ਜੀ ਦੀ ਜੋ ਸਿੱਖਿਆ ਉਸ ਨੂੰ ਵੀ ਆਪਣੇ ਜੀਵਨ ਵਿੱਚ ਅਪਣਾਉਣਾ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਇਸ ਨੂੰ ਅਸੀਂ ਆਪਣੇ ਜੀਵਨ ਵਿੱਚ ਲਿਆਉਣਾ ਹੈ, ਜੀਵਨ ਵਿੱਚ ਆਪਣੇ ਇਸ ਨੂੰ ਅਸੀਂ ਵਸਾਉਣਾ ਹੈ। ਸੋ ਗੁਰ ਪਿਆਰਿਓ, ਅੱਜ ਦੀ ਵੀਡੀਓ ਵਿੱਚ ਅਸੀਂ ਜਾਣਿਆ ਕਿ ਅਸਲ ਵਿੱਚ ਜੋਤ ਕੀ ਹੈ, ਚੁਪਹਿਰਾ ਸਾਹਿਬ ਵਿੱਚ ਅਸੀਂ ਜੋਤ ਕਿਵੇਂ ਜਗਾਉਣੀ ਹੈ, ਇਸ ਗੱਲ ਨੂੰ ਅਸੀਂ ਸਮਝਿਆ ਹੈ। ਗੁਰ ਪਿਆਰਿਓ, ਐਸੀ ਹੋਰ ਵੀਡੀਓ ਆਪ ਜੀ ਦੇ ਲਈ ਲੈ ਕੇ ਆਉਂਦੇ ਰਹਾਂਗੇ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਇਸ ਦੇ ਨਾਲ ਆਪ ਜੀ ਨੂੰ ਸਭ ਤੋਂ ਪਹਿਲਾਂ ਵੀਡੀਓ ਦੀ ਸੂਚਨਾ ਮਿਲ ਜਾਵੇਗੀ। ਵੀਡੀਓ ਲਾਈਕ ਅਤੇ ਸ਼ੇਅਰ ਕਰਨ ਦੀ ਵੀ ਕਿਰਪਾਲਤਾ ਕਰਨੀ, ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਜਾਵੇਗਾ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ, ਗੁਰਬਾਣੀ ਦੇ ਨਾਲ ਜੁੜ ਜਾਵੇਗਾ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।